ਆਪਾਂ ਨੇ ਉਹ ਬਣਾਉਣੀ ਹੈ ਤਾਂ ਕਿ ਉਹ ਕੋਰ ਕਮੇਟੀ ਬਣਾ ਕੇ 5 ਮੈਂਬਰ ਕੋਰ ਕਮੇਟੀ ਵਾਲੇ ਤੇ ਇੱਕ ਜਿਹੜਾ ਪ੍ਰਧਾਨ ਹੈ, ਉਹ ਸਾਰਿਆਂ ਨੂੰ ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਾਲ ਜਿਹੜੀਆਂ ਇਕੱਲੇ ਇਕੱਲੇ ਕਾਲਜਾਂ ਦੇ ਪ੍ਰਧਾਨਾਂ ਦੀਆਂ ਕੋਰ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਉਹਨਾਂ ਨੇ ਕਰਨੀਆਂ ਨੇ। ਸਿੱਧੇ ਰੂਪ ਦੇ ਵਿੱਚ ਤੁਹਾਡੇ ਜਿਹੜੇ 5-6 ਮੇਨ ਨੌਜਵਾਨ ਨੇ ਉਹਨਾਂ ਨੂੰ ਲਿਜਾ ਕੇ ਬੁਲਾਵਾਂਗੇ। ਵੱਧ ਜਾਣਾ ਚਾਹੁੰਦੇ ਨੇ ਤਾਂ ਉਹ welcome, ਵੱਧ ਵੀ ਜਾ ਸਕਦੇ ਨੇ। ਸੋ ਇਸ ਕਰਕੇ ਸਾਰਿਆਂ ਨੂੰ ਅੱਜ ਬਹੁਤ ਬਹੁਤ ਵਧਾਈ। ਸੋ ਇਸੇ ਤਰ੍ਹਾਂ ਤੁਸੀਂ ਜਿਹੜਾ ਪਾਰਟੀ ਦੇ ਨਾਲ ਜਿੱਦਾਂ ਕਿ ਹੁਣ ਮਿਹਨਤ ਨਾਲ ਅੱਜ ਮੈਂ ਦੇਖ ਰਿਹਾ ਕਿ ਬੜਾ ਵੱਡਾ ਇਕੱਠ ਹੈ ਜਿਹੜਾ ਤੁਸੀਂ ਅੱਜ ਕੀਤਾ ਹੋਇਆ। ਸੋ ਵਿਸ਼ੇਸ਼ ਤੌਰ ਤੇ ਵਧਾਈ ਦੇ ਪਾਤਰ ਹੋ ਤੁਸੀਂ ਸਾਰੇ ਨੌਜਵਾਨ, ਮਨਦੀਪ ਜੀ, ਸਾਰੇ ਵਰਿੰਦਰ ਜੀ, ਬਿੰਦਰ ਜੀ, ਸਾਰਿਆਂ ਨੇ ਬੜਾ ਵੱਡਾ ਤੁਸੀਂ ਹੰਭਲਾ ਮਾਰ ਕੇ ਇਕੱਠ ਕੀਤਾ, ਤੁਸੀਂ ਵਧਾਈ ਦੇ ਪਾਤਰ ਹੋ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸੋ ਇਸੇ ਤਰ੍ਹਾਂ SOI ਦਾ ਜਿਹੜਾ ਕਾਫਲਾ ਉਹ ਚੱਲਦਾ ਰਹਿਣਾ। SOI ਕਹਿੰਦਾ Soi ਐਸੀ ਜਥੇਬੰਦੀ ਨਾ ਕੋਈ, ਇਹ ਜਿਸ ਦਿਨ ਦੀ ਜਥੇਬੰਦ ਹੋਈ ਇਹਦੀ ਸ਼ਾਨ ਨਿਰਾਲੀ ਹੈ, ਇਸ ਵਿੱਚ ਸ਼ਾਮਿਲ ਨਵੀਂ ਪਨੀਰੀ ਸਿੱਕੇ ਬੰਦ ਅਕਾਲੀ ਹੈ। ਸੋ ਇਸੇ ਤਰ੍ਹਾਂ ਜਿਹੜੀ ਇਹ ਨਵੀਂ ਪਨੀਰੀ ਹੈ ਜਿਹੜੀ ਉਹ ਤਿਆਰ ਹੋ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਹੱਥ ਤਕੜੇ ਕਰਨ ਲਈ ਤੁਸੀਂ ਸਾਰੇ ਨੇ ਅੱਜ ਸਾਰੇ ਨੌਜਵਾਨਾਂ ਨੂੰ ਵਿਸ਼ਵਾਸ ਦਿਵਾ ਰਹੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਉਹਨਾਂ ਨੂੰ ਤਕੜਾ ਕਰਨ ਲਈ ਆਪਣਾ ਅਹਿਮ ਭੂਮਿਕਾ ਨਿਭਾਓਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜਿੰਦਾਬਾਦ, SOI ਜਿੰਦਾਬਾਦ। ਆਪਾਂ ਫੋਟੋ ਇੱਧਰ, ਮੈਂ ਇੱਧਰ ਪਾਉਣਾ ਉੱਪਰੋਂ।